ਮੇਰਾ ਆਪਦਾ ਘਰ ਪਾਣੀ ਦੇ ਵਿੱਚ ਹੈ। ਠੇਕੇਦਾਰ ਨੇ ਸਾਡੇ ਕੋਲੇ ਹੌਦੀ ਬਣਦੇ ਤੋਂ ਗੇੜਾ ਵੀ ਨਹੀਂ ਮਾਰਿਆ। ਪਾਣੀ ਆਪਾਂ ਬਾਲਟੀ ਇੱਕ ਚਾਹੀਦੀ ਹੁੰਦੀ ਹੈ ਜੀ, 10 ਬਾਲਟੀਆਂ ਥੱਲੇ ਚੱਲਦੀਆਂ। ਤੇ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਉਹਨੂੰ ਠੇਕੇਦਾਰ ਨੂੰ ਅਸੀਂ ਪਿੰਡ 'ਚ ਵੜਨ।
ਪਹਿਲੀ ਗਵਰਨਮੈਂਟ ਦੇ।
ਵੀ ਪਹਿਲੇ ਸਰਪੰਚ ਸਾਹਿਬ ਨੇ ਜਾਂ ਮੈਂਬਰ ਨੇ ਕੋਈ ਵੀ ਹੈ, ਜਿਨ੍ਹਾਂ ਦੇ ਘਰੇ ਨਹੀਂ ਵੀ ਪਾਣੀ ਖੜਦਾ, ਉਹ ਵੀ ਆ ਕੇ ਸਾਡੇ ਨਾਲ ਟੋਭੇ ਦੇ ਵਿੱਚ ਮੰਨ ਲਓ ਪਾਈਪ ਲਾਉਣਾ, ਇੰਜਣ ਲਾਉਣਾ, ਕੁਛ ਵੀ ਲਾਉਣਾ, ਤੇ ਉਹ ਸਾਡੇ ਨਾਲ ਖੜਦੇ ਆ।
ਆਪਾਂ ਖੜੇ ਹਾਂ ਜੀ ਪਿੰਡ ਜਲਮਾਣਾ, ਜ਼ਿਲ੍ਹਾ ਮਲੇਰਕੋਟਲਾ ਦਾ ਪਿੰਡ ਆ ਜਲਮਾਣਾ। ਪਿਛਲੇ 3 ਦਿਨਾਂ ਤੋਂ ਜਿਹੜੀ ਕੁਦਰਤੀ ਹੋ ਰਹੀ ਆ ਆਫਤ ਦੇ ਵਿੱਚ ਜਿਹੜਾ ਸੁਲਤਾਨਪੁਰ ਲੋਧੀ ਦੇ 16 ਪਿੰਡ ਡੁੱਬ ਚੁੱਕੇ ਨੇ, ਪਰ ਜਿਹੜੇ ਹਾਲਾਤ ਨੇ ਸਮੁੱਚੇ ਪੰਜਾਬ ਦੇ ਕੋਈ ਬਹੁਤੇ ਵਧੀਆ ਨਹੀਂ ਰਹੇ। ਸੋ ਜਲਮਾਣੇ ਪਿੰਡ ਦਾ ਹਾਲ ਦੇਖ ਲਓ, ਮੇਨ ਸੱਥ ਆ ਜੀ ਜਲਮਾਣੇ ਦੀ, ਜਿੱਥੇ ਕਿ ਆਮ ਤੌਰ ਤੇ ਪਾਣੀ ਕਦੇ ਨਹੀਂ ਚੜਿਆ। ਇਹ ਗਲਤੀ ਕਿਹਦੀ ਆ? ਇਸ ਮੌਜੂਦਾ ਸਰਪੰਚ ਦੀ ਗਲਤੀ ਆ, ਕਿਸੇ ਠੇਕੇਦਾਰ ਦੀ ਗਲਤੀ ਆ, ਸਰਕਾਰ ਦੀ ਗਲਤੀ ਆ? ਆਪਾਂ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰਨ ਲੱਗੇ ਆ। ਕੁਦਰਤ ਦੀ ਆਫਤ ਦੇ ਵਿੱਚ ਆਪਾਂ ਖੜੇ ਆ ਤੇ ਇਹ ਪਾਣੀ ਆ ਜਿਹੜਾ ਕਾਫੀ ਸਾਰੇ ਰਸਤੇ ਨੇ ਜਿਹੜੇ ਭਰੇ ਹੋਏ ਨੇ ਤੇ ਜਿਹੜੇ ਘਰਾਂ ਦੀਆਂ ਡੇਹਲੀਆਂ ਤੱਕ ਪਾਣੀ ਅੰਦਰ ਤੱਕ ਜਾ ਚੁੱਕਿਆ। ਸੋ ਆਪਾਂ ਤੁਹਾਡੀ ਗੱਲਬਾਤ ਕਰਵਾਉਂਦੇ ਆ ਪਿੰਡ ਦੇ ਸਰਪੰਚ ਨਾਲ ਤੇ ਨੌਜਵਾਨਾਂ ਨਾਲ ਕਿ ਕਾਰਨ ਕੀ ਬਣਿਆ ਜਿਹਦੇ ਨਾਲ ਜਿਹੜਾ ਪਾਣੀ ਆ ਉਹ ਘਰਾਂ ਦੇ ਵਿੱਚ ਚਲਿਆ ਗਿਆ। ਆਓ ਜੀ ਮਿਲਦੇ ਆਪਾਂ ਪਿੰਡ ਦੇ ਸਰਪੰਚ ਦਵਿੰਦਰ ਸਿੰਘ ਤੇ ਪੂਰੇ ਨੌਜਵਾਨਾਂ ਨੂੰ ਜੀ। ਸੋ ਆਹ ਹਾਲਾਤ ਨੇ ਜਿਹੜੇ ਬਣੇ ਹੋਏ ਨੇ, ਜਿਹੜਾ ਪਾਣੀ ਆ ਲੋਕਾਂ ਦੇ ਘਰਾਂ ਦੇ ਵਿੱਚ ਜਾ ਚੁੱਕਿਆ ਤੇ ਸੇਵਕ ਆ ਮਾਰੀ ਕੈਮਰਾ ਜ਼ੂਮ ਕਰਕੇ ਦਿਖਾ ਦੇ ਆ, ਸਾਹਮਣੇ ਘਰ ਦੇ ਅੰਦਰ ਪਾਣੀ ਆ ਜਿਹੜਾ ਦਾਖਲ ਹੋ ਚੁੱਕਿਆ ਤੇ ਸਾਹਮਣੇ ਆ ਮੌਜੂਦਾ ਸਰਪੰਚ ਦਾ ਘਰ ਆ। ਇੱਧਰ ਵੀ ਸੇਵਕ ਆ ਕੇ ਦਿਖਾ ਦੀ ਨੇੜੇ ਆ ਕੇ, ਮੌਜੂਦਾ ਸਰਪੰਚ ਦਵਿੰਦਰ ਸਿੰਘ, ਜਿਹੜੇ ਪਿੰਡ ਦੇ ਮੋਹਤਬਾਰ ਨੇ, ਉਹ ਵੀ ਇਸੇ ਪਰੇਸ਼ਾਨੀ ਆ ਜਿਹੜੀ ਉਹਨਾਂ ਨੂੰ ਵੀ ਆ ਚੁੱਕੀ ਆ ਤੇ ਉਹਨਾਂ ਦਾ ਜਿਹੜਾ ਘਰ ਆ ਉਹ ਪਾਣੀ ਦੇ ਵਿੱਚ ਡੁੱਬ ਚੁੱਕਿਆ। ਸੋ ਅੱਜ ਆਪਾਂ ਸਾਹਮਣੇ ਜਿਹੜੇ ਲੋਕ ਪਰੇਸ਼ਾਨ ਖੜੇ ਆ ਪਿੰਡ ਨਿਵਾਸੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਕਾਹ ਤੋਂ ਇਹ ਹਾਲਾਤ ਬਣ ਗਏ, ਜਦ ਕਿ ਕੁਦਰਤੀ ਆਫਤ ਤਾਂ ਆਪਾਂ ਕਹਿ ਸਕਦੇ ਆ, ਪਰ ਕੀ ਜਿਹੜੇ ਪ੍ਰਬੰਧ ਸੀਗੇ ਉਹ ਸਹੀ ਨਹੀਂ ਸੀਗੇ ਜਾਂ ਕੋਈ ਪ੍ਰਬੰਧਾਂ ਵਿੱਚ ਘਾਟ ਰਹਿ ਗਈ ਸਰਕਾਰ ਦੀ, ਸਰਪੰਚ ਦੀ ਜਾਂ ਕਿਸੇ ਹੋਰ ਦੀ। ਸੋ ਆਪਾਂ ਗੱਲਬਾਤ ਕਰਦੇ ਹਾਂ ਜੀ ਪਿੰਡ ਦੇ ਸਰਪੰਚ ਦਵਿੰਦਰ ਸਿੰਘ ਹੋਣਾਂ ਨਾਲ।
ਸੋ ਆਜੋ ਜੀ। ਸੋ ਆਪਣੇ ਨਾਲ ਬਾਈ ਨੇ ਸਰਪੰਚ ਨੇ ਜਿਹੜੇ ਸਤਵਿੰਦਰ ਸਿੰਘ। ਵੀਰੇ, ਕੀ ਕਾਰਨ ਬਣਿਆ? ਇੱਕ ਤਾਂ ਮੀਂਹ ਤਾਂ ਪਈ ਜਾਂਦਾ ਜੀ, ਪਰ ਇੰਨਾ ਪਾਣੀ ਜਿਹੜਾ ਨਿਕਾਸੀ ਕਾਹਤੋਂ ਨਹੀਂ ਹੋ ਰਹੀ?
ਹਾਂਜੀ।
ਕੌਣ ਜ਼ਿੰਮੇਵਾਰ ਹੈ ਇਹਦਾ ਵੀਰੇ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜੀ ਜ਼ਿੰਮੇਵਾਰ ਆਪਣੇ ਪੰਚਾਇਤੀ ਰਾਜ ਚ 2018 ਦੇ ਪੈਸੇ ਪਏ ਹੋਏ ਆ ਜੀ।
ਠੀਕ ਹੈ ਜੀ।
ਇਹ ਸਰਾਜ ਖਾਂ ਬੰਦਾ ਗਾ, ਸਰਾਜਦੀਨ ਫਰਵਾਹੀ ਤੋਂ, ਉਹ ਠੇਕੇਦਾਰ ਆ ਜੀ। ਅਸੀਂ ਅੱਜ ਤੋਂ 5 ਮਹੀਨੇ ਪਹਿਲਾਂ ਸਾਰੀ ਪੰਚਾਇਤ ਆ, ਸਾਡੇ ਪੰਚਾਇਤ ਮੈਂਬਰ ਖੜੇ ਆ, ਅਸੀਂ ਗਏ ਵੀ ਵੀਰੇ ਸਾਡੇ ਸਾਰਿਆਂ ਤੋਂ ਵੱਡੀ ਸਮੱਸਿਆ ਸਾਡੇ ਪਿੰਡ 'ਚ ਪਾਣੀ ਦੀ ਆ। ਹੁਣ ਆਹ ਦੇਖ ਲਓ ਜੀ, ਆਪਾਂ ਕਹਿੰਦੇ ਆ ਵੀ ਮੇਰਾ ਆਪਦਾ ਘਰ ਪਾਣੀ ਦੇ ਵਿੱਚ ਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਮੈਂ ਉਹ ਆ ਤੇ, ਪਰ ਜੇ ਅਸੀਂ ਕਹਿੰਦੇ ਵੀ ਸਾਡੀ ਪੰਚਾਇਤ ਨੂੰ ਪੈਸਾ ਪਿਆ ਹੋਵੇ, ਸਾਡੇ ਮੈਂਬਰ ਮੌਜੂਦਾ ਖੜੇ ਨੇ, ਵੀ ਅਸੀਂ ਗੁਨਾਹਗਾਰ ਹਾਂ। ਪਰ ਜਦੋਂ ਪੰਚਾਇਤੀ ਰਾਜ ਆਪਾਂ ਪੈਸੇ ਪੈ ਗਏ ਜੀ, ਉੱਥੇ ਪੰਚਾਇਤ ਆ ਉਹਦਾ ਕੋਈ ਨਹੀਂ।
ਜੀ
ਅਸੀਂ ਉਹਨਾਂ ਨੂੰ ਕਿਹਾ ਜੀ ਤੁਹਾਨੂੰ ਸਹਿਯੋਗ ਦੇਵਾਂਗੇ। ਆਹ ਮੁੰਡਾ ਠੇਕੇਦਾਰ ਖੜਾ ਹੈਗਾ ਜੀ, ਅਸੀਂ ਹੌਦੀਆਂ ਬਣਾ ਕੇ ਦਿੱਤੀਆਂ। ਇਹ ਬਕਾਇਦਾ ਕੰਮ ਛੱਡ ਕੇ ਵਿਚਾਲਿਓਂ ਆਇਆ ਜੀ। ਠੇਕੇਦਾਰ ਨੇ ਸਾਡੇ ਕੋਲੇ ਹੌਦੀ ਬਣਦੇ ਤੋਂ ਗੇੜਾ ਵੀ ਨਹੀਂ ਮਾਰਿਆ ਜੀ। ਅਸੀਂ ਹੌਦੀਆਂ ਬਣਾਈਆਂ, ਸਾਨੂੰ ਪੇਮੈਂਟ ਦਿੱਤੀ ਬਾਅਦ ਚ, ਆਪਾਂ ਇਹ ਨਹੀਂ ਕਹਿੰਦੇ ਪੇਮੈਂਟ ਦਿੱਤੀ, ਪਰ ਸਾਰਾ ਕੰਮ ਅਸੀਂ ਕਰਵਾਇਆ ਜੀ। ਬਾਅਦ ਦੇ ਵਿੱਚ ਹੁਣ ਇੱਥੇ ਮੁੰਡੇ ਦਾ ਘਰ ਆ ਜੀ, ਉਹ ਵੀ ਬਹਿ ਗਿਆ ਇੱਕ। ਇੱਧਰ ਆ ਮੁੰਡੇ ਨੇ ਨਵਾਂ ਘਰ ਪਾਇਆ, ਉਹਨੂੰ ਤੇੜਾ ਆ ਗਿਆ ਜੀ। ਉਹਦੇ ਵਿੱਚ ਜੇ ਅਸੀਂ ਕਸੂਰਵਾਰ ਅਸੀਂ ਮੰਨਦੇ ਹਾਂ, ਪਰ ਜਦੋਂ ਹੁਣ ਪੰਚਾਇਤੀ ਰਾਜ ਦੇ ਵਿੱਚ ਪੈਸੇ ਪੈ ਗਏ ਜੀ, ਉਹਦੇ ਵਿੱਚ ਉਹ ਬੰਦੇ ਨੂੰ ਅਸੀਂ MLA ਸਾਹਿਬ ਕੋਲੇ ਗਏ ਵੀ ਉਹਨੂੰ ਖਿੱਚੋ। ਪਤਾ ਨਹੀਂ ਕੀ ਕਾਰਨ ਸੀਗਾ, ਉਹ ਬੰਦਾ ਕਦੇ ਕੋਈ ਬਹਾਨਾ ਲਾ ਲਿਆ ਕਰੇ ਜੀ। ਆਪਾਂ ਕਹਿੰਦੇ ਈਦ ਆ ਗਈ, ਮੈਂ ਕਿਹਾ ਜੀ ਕੋਈ ਗੱਲ ਨਹੀਂ ਵੀ ਜ਼ਰੂਰ ਆਪਾਂ ਨਾ ਸਾਡੇ ਕਿਉਂ ਮੁਸਲਮ ਭਾਈਚਾਰਾ ਸਾਡਾ ਵੀ ਆ ਜੀ, ਅਸੀਂ ਕਹਿੰਦੇ ਵੀ ਆਪਣਾ ਜਿਹੜੇ ਵੀ ਆਪਣੇ ਉਹ ਤਿਉਹਾਰ ਨੇ ਆਪਣੇ ਸਾਂਝੇ ਆ ਵੀ ਮਨਾਏ। ਉਦੋਂ ਬਾਅਦ ਕਹਿੰਦਾ ਮੇਰੀ ਭੈਣ ਦਾ ਐਕਸੀਡੈਂਟ ਹੋ ਗਿਆ। ਅਸੀਂ ਕਿਹਾ ਕੋਈ ਗੱਲ ਨਹੀਂ, ਉਹ ਵੀ ਚੱਲੋ ਜੀ। ਦੇਖ ਲਓ ਜੀ, ਸਾਉਣ ਦੇ ਮਹੀਨੇ ਤੋਂ 5 ਮਹੀਨੇ ਪਹਿਲਾਂ ਸਾਡੇ ਉਹਦੇ ਕੋਲੇ ਜਾਣਾ ਅਸੀਂ ਸ਼ੁਰੂ ਕਰਤਾ ਸੀਗਾ ਜੀ।
ਠੀਕ ਹੈ ਜੀ।
ਤੇ ਇੱਕ ਥੋੜ੍ਹੇ ਜਿਹੇ ਆਪਾਂ ਗੁਨਾਹਗਾਰ ਆਪਾਂ ਵੀ ਆ ਜੀ ਪਿੰਡ ਵਾਸੀ। ਆਪਾਂ ਜਿਉਂ ਪਹਿਲਾਂ ਜਦੋਂ ਨਲਕੇ ਹੁੰਦੇ ਸੀਗੇ, ਟੋਬੇ ਜੀ ਗਰਮੀਆਂ 'ਚ ਜਮਾਂ ਸੁੱਕ ਜਾਂਦੇ ਸੀਗੇ। ਹੁਣ ਆਪਣੇ ਸਰਕਾਰੀ ਟੂਟੀਆਂ ਲੱਗ ਗਈਆਂ ਜੀ, ਉਹ ਸਰਕਾਰੀ ਟੂਟੀਆਂ ਲੱਗਣ ਕਰਕੇ ਪਾਣੀ ਆਪਾਂ ਬਾਲਟੀ ਇੱਕ ਚਾਹੀਦੀ ਹੁੰਦੀ ਆ ਜੀ, 10 ਬਾਲਟੀਆਂ ਥੱਲੇ ਚੱਲਦੀਆਂ ਨੇ। ਮੈਂ ਹੁਣ ਵੀ ਜਾ ਕੇ ਆਇਆ, ਉਧਰ ਪਾਣੀ ਚੱਲਦਾ ਹੈਗਾ ਜੀ।
ਠੀਕ ਹੈ ਜੀ।
ਜਦੋਂ ਆਪਾਂ ਨਜਾਇਜ਼ ਪਾਣੀ ਚੱਲਦਾ ਹੈਗਾ ਤੇ ਉਹ ਫਿਰ ਟੋਬੇ ਹੀ ਭਰਨਗੇ ਜੀ, ਫਿਰ ਉਦੋਂ ਬਾਅਦ ਹੋਰ ਤਾਂ ਕੋਈ ਹੱਲ ਹੈ ਨਹੀਂ ਇਹਦਾ ਜੀ।
ਠੀਕ ਹੈ ਜੀ। ਇਹਦਾ ਮਤਲਬ ਤੁਸੀਂ ਜਿਹੜਾ ਤਾੜਨਾ ਕਰੀ ਹੈ ਜੀ, ਉਹ ਬੰਦੇ ਨੂੰ ਮਿਲੇ ਹੋ ਤੁਸੀਂ ਕਹਿੰਦੇ ਹੋ?
ਹਾਂ ਜੀ, ਅਸੀਂ ਬਹੁਤ SDM madam ਆਏ ਸੀਗੇ ਉਦਣੇ, ਉੱਥੇ ਕਿਹਾ ਸੀ ਉਹਨਾਂ ਨੂੰ, ਉਹ ਕਹਿੰਦਾ ਵੀ ਮੈਂ ਠੇਕਾ ਛੱਡ, ਮੈਂ ਛੱਡ ਦੇ ਬੇਸ਼ੱਕ ਛੱਡ ਦੇ, ਸਾਨੂੰ ਕੋਈ ਨਹੀਂ। ਅਸੀਂ ਵੀ ਵੋਟਾਂ ਅਸੀਂ ਤਾਂ ਹੀ ਪਾਵਾਂਗੇ ਜੇ ਸਾਡਾ ਹੱਲ ਹੋਊਗਾ।
ਤੁਸੀਂ ਨਾਰਾਜ਼ਗੀ MLA ਨਾਲ ਵੀ ਹੈ ਜੀ?
MLA ਸਾਹਿਬ ਨਾਲ ਵੀ ਆ ਜੀ ਸਾਡੀ।
MLA ਕੌਣ ਹੈ ਜੀ ਇੱਥੇ?
ਸਾਡੇ ਜੀ ਉਹ ਨੇ ਮੁਸਤਫਾ ਸਾਹਿਬ ਨੇ, ਜਮੀਲੂ ਸਾਹਿਬ, ਜਮੀਲੂ।
ਠੇਕੇਦਾਰ ਭਰਾਵਾ ਤੂੰ ਵੀ ਸੁਣ ਲਾ ਯਾਰ, ਹਾਲਾਤ ਦੇਖ ਲਾ ਕੇ ਤੂੰ ਆ ਕੀ ਬਣੇ ਹੋਏ ਨੇ। ਲੋਕਾਂ ਦੀਆਂ ਬੈੱਡ ਪੇਟੀਆਂ ਸਾਰਾ ਸਮਾਨ ਭਿੱਜ ਗਿਆ ਤੇ ਕੋਈ ਕੁਦਰਤੀ ਆਫਤ, 3 ਦਿਨ ਹੋ ਗਏ ਮੀਂਹ ਪੈਂਦੇ ਨੂੰ। ਤੂੰ ਹਾਲਾਤ ਆਪ ਸਮਝ ਸਕਦਾ। ਤੂੰ ਨਾ ਇਹਨਾਂ ਨੂੰ ਕੋਈ ਜਵਾਬ ਦਿੱਤਾ, ਨਾ ਇਹਨਾਂ ਦਾ ਕੋਈ ਹੱਲ ਕੱਢਿਆ।
ਤੇ ਹੁਣ ਵੀਰੇ ਕੀ ਚਾਹੁੰਦੇ ਹੋ ਤੁਸੀਂ ਵੀ ਇਹ ਠੇਕੇਦਾਰ ਬਦਲਿਆ ਜਾਵੇ ਜਾਂ ਪੇਮੈਂਟ ਜਿਵੇਂ ਤੁਸੀਂ ਕਹਿੰਦੇ ਪੈ ਗਈ ਵੀ ਇਹਦਾ ਛੇਤੀ ਹੱਲ ਹੋਵੇ ਜੀ?
ਦੇਖੋ ਜੀ, ਦੇਖੋ ਗੱਲ ਐ ਆ ਜੀ, ਸਾਉਣ ਦਾ ਮਹੀਨਾ ਲੰਘ ਗਿਆ ਜੀ, ਹੁਣ ਤਾਂ ਸਾਡੇ ਆਫਤ ਆ ਗਈ, ਇਹ ਆ ਗਈ ਜੀ।
ਹਾਂਜੀ ਜੀ,
ਅਸੀਂ ਨਹੀਂ ਕਹਿੰਦੇ ਵੀ ਉਹਨਾਂ ਨੂੰ ਕੰਮ ਮਿਲਣਾ ਚਾਹੀਦਾ, ਅਸੀਂ ਕਹਿੰਦੇ ਠੇਕੇਦਾਰ ਬਦਲਿਆ ਜਾਵੇ।
ਠੀਕ ਹੈ ਜੀ। ਉਹਦੇ ਕਾਰਵਾਈ ਕੋਈ ਜੀ?
ਪਰ ਇੱਕ ਗੱਲ ਹੋਰ ਆ ਜੀ, ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ 10 ਦਿਨ 5 ਮਹੀਨੇ ਦਾ ਸਮਾਂ ਬਹੁਤ ਹੁੰਦਾ ਜੀ। 2018 ਦੇ ਪੈਸੇ ਪਏ ਹੋਏ ਆ ਜੀ ਉਹਦੇ ਜੀ, ਤੇ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਉਹਨੂੰ ਠੇਕੇਦਾਰ ਨੂੰ ਅਸੀਂ ਪਿੰਡ 'ਚ ਵੜਨ ਦੇ।
ਠੀਕ ਹੈ ਜੀ, ਠੀਕ ਹੈ ਜੀ। ਇਹ ਪਹਿਲੀ ਗਵਰਨਮੈਂਟ ਦੇ ਪੈਸੇ ਪਏ ਹਨ?
ਹਾਂ ਜੀ, ਪਹਿਲੀ ਕਾਂਗਰਸ ਦੇ ਵੇਲੇ ਦੇ ਪੈਸੇ ਪਏ ਹੋਏ ਆ ਜੀ ਉਹਦੇ।
ਠੀਕ ਹੈ ਜੀ। ਉਹਨੇ ਕੰਮ ਫੇਰ ਵੀ ਨਹੀਂ ਕਰਿਆ ਜੀ?
ਹਾਂ, ਨਹੀਂ ਕਰਿਆ ਜੀ, ਕਰਿਆ ਹੀ ਨਹੀਂ ਜੀ, ਕਰਿਆ ਹੀ ਨਹੀਂ ਜੀ।
ਕੰਮ ਗਲਤ ਕਰਿਆ ਜਾਂ ਕਰਿਆ ਹੀ ਨਹੀਂ ਜੀ? ਠੀਕ ਹੈ ਜੀ, ਠੀਕ ਹੈ ਜੀ,
ਆ ਸਾਡੇ ਸਾਰੇ ਪਿੰਡ ਗਵਾਹ ਨੇ,
ਮੇਨ ਮੁੱਦਾ ਸਾਡੇ ਪਿੰਡ ਦਾ ਪਾਣੀ ਸੀਗਾ ਜੀ। ਇਹ ਜਦ ਤੋਂ ਨਵੀਂ ਪੰਚਾਇਤ ਬਣੀ ਆ, ਇਹ ਪਾਣੀ ਨੂੰ ਲੈ ਕੇ ਚੱਲੇ ਉਹਦੇ ਕੋਲ, ਤਾਂ ਪਹਿਲਾਂ ਗਏ ਸੀ ਇਹ ਪਾਣੀ ਵਾਸਤੇ, ਪਰ ਉਹਨੇ ਸਾਡਾ ਹੱਲ ਨਹੀਂ ਕਰਿਆ।
ਠੀਕ ਹੈ ਜੀ, ਠੀਕ ਹੈ ਜੀ। ਲੋਕ ਥੋਤੋਂ ਸਵਾਲ ਕਰਦੇ ਹੋਣਗੇ ਜੀ ਜੋ ਕੰਮ ਨਹੀਂ ਕਰਦਾ ਜੀ।
ਕਰਦੇ ਆ ਜੀ, ਪਰ ਲੋਕਾਂ ਨੂੰ ਪਤਾ ਜੀ ਵੀ ਆਪਣੇ ਕੋਲੇ ਪੈਸੇ ਨਹੀਂ ਆਏ ਜੀ।
ਠੀਕ ਹੈ ਜੀ, ਠੀਕ ਹੈ ਜੀ,
ਜੇ ਆਪਣੇ ਅਕਾਊਂਟ 'ਚ ਪੰਚਾਇਤ ਦੇ ਪੈਸੇ ਆਉਂਦੇ ਜੀ, ਅਸੀਂ ਜੇ ਨਾ ਕਰਦੇ ਫਿਰ ਅਸੀਂ ਗੁਨਾਹਗਾਰ ਸੀਗੇ।
ਵੀਰੇ ਪਹਿਲੀ ਪੰਚਾਇਤ ਆ ਜਿਹੜੀ ਮੰਨ ਕੇ ਚੱਲੋ ਵੀ ਸਾਰਿਆਂ ਦੇ ਨਾਲ ਖੜ ਕੇ ਟੋਬੇ ਦੇ ਵਿੱਚ ਨਾਲ ਕੰਮ ਕਰਵਾਉਂਦੀ ਆ। ਪਹਿਲੀ ਪੰਚਾਇਤ ਆ ਹੁਣ ਤੱਕ ਮੇਰੀ ਸੁਰਤ ਦੇ ਹਿਸਾਬ ਨਾਲ ਵੀ ਪਹਿਲੇ ਸਰਪੰਚ ਸਾਹਿਬ ਨੇ ਜਾਂ ਮੈਂਬਰ ਨੇ ਕੋਈ ਵੀ ਆ, ਜਿਨ੍ਹਾਂ ਦੇ ਘਰੇ ਨਹੀਂ ਵੀ ਪਾਣੀ ਖੜਦਾ, ਉਹ ਵੀ ਆ ਕੇ ਸਾਡੇ ਨਾਲ ਟੋਬੇ ਦੇ ਵਿੱਚ ਮੰਨ ਲਓ ਪਾਈਪ ਲਾਉਣਾ, ਇੰਜਣ ਲਾਉਣਾ, ਕੁਛ ਵੀ ਲਾਉਣਾ, ਤੇ ਉਹ ਸਾਡੇ ਨਾਲ ਖੜਦੇ ਆ।
ਠੀਕ ਹੈ ਜੀ,
ਇਹ ਪੰਚਾਇਤ ਦਾ ਕੋਈ ਦੋਸ਼ ਨਹੀਂ।
ਪੱਲਿਓਂ ਤੇਲ ਫੂਕਿਆ ਇਹਨਾਂ ਨੇ ਜੀ,
ਹਾਂ, ਆਪਦੇ
ਠੀਕ ਹੈ ਜੀ।
ਪੱਲਿਓਂ ਡੀਜ਼ਲ ਫੂਕਿਆ।
ਪੱਲਿਓਂ ਡੀਜ਼ਲ ਤੇਲ ਫੂਕਿਆ ਜੀ।
ਸੋ ਇਹ ਸੁਣਨ ਵਾਲੀ ਗੱਲ ਆ ਵੀ ਜਿਹੜਾ ਆਪ ਤਾਂ ਸਾਰਾ ਪਿੰਡ ਹੰਭਲਾ ਮਾਰੀ ਜਾਂਦਾ ਜੀ, ਸਰਪੰਚ ਸਾਹਿਬ ਨਾਲ ਲੱਗ ਕੇ ਇੱਕ ਸੇਵਾਦਾਰ ਦੇ ਤੌਰ ਤੇ ਕੰਮ ਕਰੀ ਜਾਂਦੇ ਆ, ਪਰ ਜਦੋਂ ਉੱਪਰੋਂ ਹੀ ਕੰਮ ਨਹੀਂ ਹੋ ਰਹੇ ਕਿ ਉਹਨਾਂ ਨੂੰ ਜਿਹੜੇ ਠੇਕੇਦਾਰ ਵਗੈਰਾ ਨੇ ਉਹਨਾਂ ਨੂੰ ਕੋਈ ਤਾੜਨਾ ਨਹੀਂ ਹੋ ਰਹੀ, ਕੰਮ ਸੀਰੀਅਸ ਤੌਰ ਤੇ ਨਹੀਂ ਹੋ ਰਿਹਾ, ਤਾਂ ਇਹ ਬਹੁਤ ਔਖਾ ਜੀ ਪਿੰਡ ਦੇ ਵਾਸੀਆਂ ਨੂੰ ਜਿਹੜਾ ਰਹਿਣ ਸਹਿਣ ਆ ਤੇ ਜਿਹੜੀ ਸਮੱਸਿਆ ਆ ਰਹੀ ਆ ਰੋਜ਼ ਦੀ, ਇਹਨੂੰ ਸੁਣਨਾ ਚਾਹੀਦਾ। ਆਹ ਸਾਹਮਣੇ ਨਿਗਾਹ ਮਾਰ ਲਿਓ, ਕਿਹੜਾ ਮੀਟਰ ਬਾਕਸ ਵੱਡਾ ਬਾਕਸ ਲੱਗਿਆ ਹੈ ਰਸਤੇ ਦੇ ਵਿੱਚ, ਪਾਣੀ 'ਚ ਡੁੱਬ ਚੁੱਕਿਆ ਸੀ, ਹੁਣ ਥੋੜਾ ਥੋੜਾ ਪਾਣੀ ਆ ਜਿਹੜਾ ਮੁੜਿਆ। ਇਹ ਕਿੱਡੀ ਵੱਡੀ ਰਿਸਕ ਵਾਲੀ ਗੱਲ ਹੈ ਕਿਉਂਕਿ ਬੱਚੇ ਖੇਡਦੇ ਆ, ਕੋਈ ਨਾ ਜਾਣੇ ਜਾਨਵਰ, ਕੋਈ ਵੀ ਬੰਦਾ ਨੁਕਸਾਨਿਆ ਜਾ ਸਕਦਾ। ਇਹ ਰਸਤਾ ਜਿਹੜਾ ਗੁਰਦੁਆਰਾ ਸਾਹਿਬ ਨੂੰ ਜਾਂਦਾ ਜੀ, ਇਹ ਜਿਹਦੇ ਉੱਪਰ ਪਾਣੀ ਖੜਾ, ਇਹ ਡੇਲੀ ਆਉਣ ਜਾਣ ਹੈ ਇਹ ਰਸਤਿਆਂ ਦੇ ਉੱਪਰ, ਕਿੰਨਾ ਇਹ ਮੁਸ਼ਕਲ ਆ ਇਹ ਤੁਸੀਂ ਆਪ ਸਮਝ ਸਕਦੇ ਹੋ ਜੀ। ਸਾਹਮਣੇ ਗੁਰਦੁਆਰਾ ਸਾਹਿਬ ਆ ਜੀ, ਆਹ ਰਸਤਾ ਤੁਹਾਨੂੰ ਦੱਸਿਆ ਸੀਗਾ ਗੁਰਦੁਆਰਾ ਸਾਹਿਬ ਨੂੰ ਰਸਤਾ ਆਉਂਦਾ, ਤਾਂ ਤੁਸੀਂ ਦੇਖ ਸਕਦੇ ਹੋ ਕਿ ਠੇਕੇਦਾਰ ਦੀ ਗਲਤੀ ਦੇ ਨਾਲ ਜਿਹੜਾ ਪਾਣੀ ਆ ਕਿਸੇ ਬਾਈ ਦੇ ਵੀ ਗੋਡਿਆਂ ਤੋਂ ਥੱਲੇ ਪਾਣੀ ਨਹੀਂ ਹੈਗਾ। ਸੋ ਇੱਥੇ ਰੋਜ਼ ਦਾ ਆਉਣਾ ਜਾਣਾ ਪਿੰਡ ਨਿਵਾਸੀਆਂ ਦਾ ਹੁੰਦਾ, ਗੁਰੂ ਘਰ ਮੱਥਾ ਟੇਕਣਾ। ਸੋ ਹਾਲਾਤ ਇਹ ਨੇ ਕਿ ਗੁਰਦੁਆਰਾ ਸਾਹਿਬ ਦੀ ਉੱਚੀ ਡੇਹਲੀ ਨਾਲ ਪਾਣੀ ਲੱਗਿਆ ਹੋਇਆ ਇੱਕ ਠੇਕੇਦਾਰ ਦੀ ਗਲਤੀ ਨਾਲ। ਸੋ ਇਹ ਸੁਧਾਰ ਕਰਨ ਦੀ ਲੋੜ ਹੈ। ਇਸ ਤੋਂ ਇਲਾਵਾ ਦੱਸਿਆ ਬਾਈ ਉਹਨਾਂ ਨੇ ਕਿਹੜੀ ਟੋਭਿਆਂ ਦੀ ਸਫਾਈ ਆ ਆਪਦੇ ਤੌਰ ਤੇ ਤੇਲ ਫੂਕ ਕੇ ਕਰੀ ਆ, ਕਿਸੇ ਸਰਕਾਰ ਨੇ ਕਿਸੇ ਨੇ ਬਾਂਹ ਨਹੀਂ ਫੜੀ ਜੀ। ਚਲੋ
ਬਾਈ ਜੀ ਗੱਲ ਐ ਆ, ਜਿੱਥੇ ਬਾਈ ਜੀ ਕੈਮਰਾ ਮਾਰ ਰਹੇ ਨੇ ਉਹ ਲੈਵਲ ਤੱਕ ਪਾਣੀ ਸੀਗਾ ਜੀ, ਗੋਡੇ ਦਾ ਕੁਛ ਵੀ ਨਹੀਂ ਹੈਗਾ ਜੀ, ਇਹ ਇੱਥੇ ਤੱਕ ਪਾਣੀ ਸੀਗਾ ਵੀਰੇ।
ਠੀਕ ਹੈ ਜੀ, ਜੀ ਠੀਕ ਹੈ ਜੀ,
ਹੁਣ ਸਾਡੇ ਸੰਗਤ ਗੁਰੂ ਘਰ ਮੱਥਾ ਟੇਕਣ ਕਿੱਥੋਂ ਆਵੇ?
ਜੀ
ਅਸੀਂ ਉਹਨਾਂ ਨੂੰ ਉਹੀ ਬਾਰ-ਬਾਰ ਉਹੀ ਬੇਨਤੀ ਕਰੀ, ਉਹ ਹਜੇ ਕਹਿੰਦਾ ਤੁਸੀਂ ਕਹਿੰਦਾ ਮੇਰੇ ਨਾਲ ਮਿਸਬਿਹੇਵ ਕਰ ਰਹੇ ਹੋ, ਬਲਕਿ ਉਹਨੇ ਮੇਰੇ ਨਾਲ ਮਿਸਬਿਹੇਵ ਕਰਿਆ। ਮੈਂ ਇਹਨੂੰ ਆਖਿਆ ਵੀਰੇ ਕੋਈ ਗੱਲ ਨਹੀਂ ਵੀ, ਉਹ ਕਹਿੰਦਾ ਮੇਰੀ ਭੈਣ ਦਾ ਸਾਰੇ ਬਹਾਨੇ ਲਾਏ ਨੇ ਵੀਰੇ, ਜਿੱਥੇ ਤੱਕ ਉਹ ਤੋਂ ਲੱਗੇ ਬਹਾਨੇ ਫੁੱਲ ਲਾਏ। ਪਰ ਅਸੀਂ ਹੁਣ ਇਹੀ ਗੱਲ ਕਹਿੰਦੇ ਆ ਵੀ ਸਾਡੇ ਪਿੰਡ 'ਚ ਨਾ ਵੜੇ,
ਠੀਕ ਹੈ ਜੀ, ਸੋ ਵੀਰੇ ਠੇਕੇਦਾਰ, ਹੁਣ ਤੂੰ ਆਪ ਹੀ ਸਮਝ ਲੈ ਯਾਰ ਵੀ ਮਿਸਬਿਹੇਵ ਕਾਰਨ ਕੀ ਆ, ਤੇਰੇ ਨਾਲ ਕੋਈ ਦੁਸ਼ਮਣੀ ਤਾਂ ਹੈ ਨਹੀਂ ਇਹਨਾਂ ਦੀ। ਜੇ ਦੁਨੀਆ ਔਖੀ ਆ ਤਾਂ ਹੀ ਤੇਰੇ ਨਾਲ ਮਿਸਬਿਹੇਵ ਹੋਇਆ ਹੋਊਗਾ ਨਾ, ਜਦੋਂ ਬੰਦਾ ਅੱਕ ਜਾਂਦਾ ਫੇਰ ਹੀ ਕੁਛ ਨਾ ਕੁਛ ਕਹਿੰਦਾ। ਸੋ ਇਹ ਗੱਲ ਯਾਰ ਨੋਟ ਕਰ ਦੋ, ਇਹ ਗੱਲਾਂ ਵਧੀਆ ਨਹੀਂ ਹੁੰਦੀਆਂ, ਇਹਨਾਂ ਦਾ ਹੱਲ ਕੱਢ ਕਿਸੇ ਹਿਸਾਬ ਨਾਲ। ਹੁਣ ਤੈਨੂੰ ਪਿੰਡ 'ਚ ਵੜਨ ਤੋਂ ਵੀ ਇਹ ਬੰਦੇ ਗੁਰੇਜ਼ ਕਰ ਰਹੇ ਨੇ ਕਿ ਠੇਕੇ ਸਾਡੇ ਪਿੰਡ ਨਾ ਵੜੇ ਆ ਕੇ।
ਫੇਰ ਬਾਈ ਜੀ ਆਪਾਂ ਤਿੰਨ ਗੇਰੀ ਟੋਭਾ ਖਾਲੀ ਕਰਤਾ। ਤਿੰਨ ਵਾਰੀ ਟੋਭਾ ਖਾਲੀ ਕਰਿਆ, ਮੈਂ ਖੁਦ ਦਾ ਤੇਲ ਫਕਾਇਆ, ਸਾਡੇ ਹੋਰ ਨੇ ਮੈਂਬਰਾਂ ਨੇ ਸਾਰਿਆਂ ਨੇ ਪੈਸੇ ਪਾਏ। ਅਸੀਂ ਸਾਡੀ ਜੇਬ 'ਚੋਂ ਤੇਲ ਮੱਚਿਆ ਹੋਇਆ ਜੀ। ਹਿਸਾਬ ਲਾ ਲਓ ਅਸੀਂ ਕੀ ਉਹ ਕਰਨਾ ਗਾ। ਕੋਈ ਖਾਣੀ ਤਾਂ ਨਹੀਂ ਖਾਣੀ। ਅਸੀਂ ਇੱਕ ਆ ਗੁਰੂ ਮਹਾਰਾਜ ਕਰਕੇ, ਇੱਕ ਸਾਡੇ 50 ਘਰ ਨੇ ਇੱਥੇ ਜੀ ਜਿਨ੍ਹਾਂ ਨੂੰ ਮੁਸੀਬਤ ਆ। ਅਸੀਂ ਉਸੇ ਕਰਕੇ ਹੀ ਕਰ ਰਹੇ ਹਾਂ। ਅਸੀਂ ਕਹਿੰਦੇ, ਉਹ ਕਹਿੰਦਾ ਉਹਦੇ ਕੋਲ ਬਹਾਨਾ, ਮੇਰਾ ਪਿਛਲੀ ਪੰਚਾਇਤ ਨੇ ਸਾਥ ਨਹੀਂ ਦਿੱਤਾ। ਇਹ ਖੜੇ ਨੇ ਮੈਂਬਰ ਪਿਛਲੀ ਪੰਚਾਇਤ ਵਾਲੇ ਵੀ, ਪਰ ਅਸੀਂ ਕਹਿੰਦੇ ਵੀ ਕੋਈ ਗੱਲ ਨਹੀਂ, ਜੇ ਤੂੰ ਸਹੀ ਹੁੰਦਾ ਤੇਰਾ ਸਾਥ ਦਿੰਦੇ। ਅਸੀਂ ਕਹਿੰਦੇ ਵੀ ਅਸੀਂ ਸਾਰਾ ਸਾਥ ਦੇਣ ਨੂੰ ਤਿਆਰ ਹਾਂ ਜੀ, ਤੂੰ ਆ ਤਾਂ ਸਹੀ।
ਇਤੋਂ ਸਾਥ ਹੁਣ ਕੀ ਹੋਊਗਾ? ਅਸੀਂ ਤਾਂ 100-100, 200-200 ਰੁਪਇਆ ਇਕੱਠਾ ਕਰਕੇ, ਢਾਲ ਵੀ ਇਕੱਠੀ ਕਰਕੇ, ਅਸੀਂ ਤਾਂ ਤੇਲ, ਉਹ ਟੋਭੇ ਦਾ ਪਾਣੀ ਵੀ ਆਪ ਕੱਢ ਰਹੇ ਹਾਂ।
ਠੀਕ ਹੈ ਜੀ।
ਆਪ ਪਾਣੀ ਕੱਢਿਆ ਗਾ ਅਸੀਂ, ਢਾਲ ਲਾਈ ਆ ਘਰਾਂ ਨੂੰ ਸਾਰੇ, ਜਿੰਨੇ ਪਾਣੀ ਫਿਰ ਰਿਹਾ ਹੈਗਾ ਇੱਥੇ, 3 ਦਿਨ ਹੋ ਗਏ ਢਾਲ ਇਕੱਠੀ ਕਰਦਿਆਂ ਨੂੰ, ਡੀਜ਼ਲ ਲਿਆ ਕੇ ਅਸੀਂ ਉੱਥੇ ਫੂਕੀ ਜਾਂਦੇ ਹਾਂ। ਹੋਰ ਇਤੋਂ ਸਾਥ ਉੱਥੋਂ ਵੀ ਹੁਣ ਕੀ ਹੋਊਗਾ?
ਬਿਲਕੁਲ, ਹਾਂਜੀ।
ਹਾਂ।
ਹਾਂਜੀ ਵੀਰੇ, ਇੱਕ ਨਾ ਤੁਹਾਨੂੰ ਐ ਦੱਸਦੇ ਜੀ ਵੀ ਆਹ ਦੇਖ ਲਓ, ਆਹ ਸੜਕ ਪੱਟ ਕੇ ਆਹ ਮੁੰਡੇ ਦੇ ਖੇਤ ਵਿੱਚ ਦੀ ਪਾਣੀ ਕੱਢਿਆ ਅਸੀਂ।
ਇਹ ਪਾਣੀ ਆ ਕਿੱਥੋਂ ਰਿਹਾ ਵੀਰੇ?
ਇਹ ਜੀ ਉਹੀ ਪਾਣੀ ਆ ਰਿਹਾ ਜੀ।
ਠੀਕ ਹੈ ਜੀ।
ਹਾਂ ਜੀ।
ਟੋਭੇ ਵਿੱਚ ਦੀ ਕ੍ਰਾਸ।
ਟੋਭੇ ਵਿੱਚ ਦੀ ਕ੍ਰੋਸ ਕਰਕੇ। ਹੁਣ ਠੇਕੇਦਾਰ ਕਹਿ ਰਿਹਾ ਅਸੀਂ ਜਮਾ ਪੌਣਾ ਟੋਭਾ ਕਰਤਾ ਜੀ। ਫੇਰ ਉਹ ਆਪ ਮੰਨਿਆ ਐਸਡੀਐਮ ਮੈਡਮ ਕੋਲੇ, ਕਹਿੰਦਾ ਜੀ ਪੌਣਾ ਟੋਭਾ ਮੇਰਾ ਉਧਰੋਂ ਖਾਲੀ ਹੋ ਗਿਆ ਸੀਗਾ। ਪਹਿਲਾਂ ਕਹਿ ਰਿਹਾ ਮੇਰਾ ਜੀ ਟੋਭਾ ਨਹੀਂ ਖਾਲੀ ਹੋਇਆ, ਮੇਰਾ ਪਾਣੀ ਬਲੌਕ ਹੁੰਦਾ ਸੀਗਾ। ਫਿਰ ਉਹਨੂੰ ਉਹੀ ਸਵਾਲ ਕੀਤਾ ਵੀ ਜੇ ਪੌਣਾ ਟੋਭਾ ਖਾਲੀ ਹੋਇਆ ਤਾਂ ਹੀ ਉਹ ਦੂਏ ਟੋਭੇ ਦਾ ਪਾਣੀ ਇੱਧਰ ਪਿਆ ਜੀ ਉਹ। ਤੇ ਆਹ ਮੁੰਡੇ ਨੇ ਆਪਦੇ ਖੇਤ ਵਿੱਚ ਦੀ ਪਾਣੀ ਕਢਾਇਆ ਜੀ, ਧੰਨਵਾਦ ਇਹਦਾ। ਤੇ ਆਹ ਦੇਖ ਲਓ ਪਾਣੀ ਹਜੇ ਵੀ ਕਿੰਨਾ ਚੱਲ ਰਿਹਾ।
ਠੀਕ ਹੈ ਜੀ।
ਇੱਕ ਜੀ ਅਸੀਂ ਹੋਰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਾਡਾ ਗੌਰਮੈਂਟ ਹੱਲ ਕਰੇ। ਜਿਵੇਂ ਅੱਜ ਅਸੀਂ ਠੇਕੇਦਾਰ ਦਾ ਬਾਈਕਾਟ ਕਰ ਰਹੇ ਹਾਂ, ਕੱਲ੍ਹ ਨੂੰ ਸਾਨੂੰ ਸਰਕਾਰ ਦਾ ਬਾਈਕਾਟ ਨਾ ਕਰਨਾ ਪਏ। ਅਸੀਂ ਮਾਣ ਕਰਦੇ ਹਾਂ ਸਾਡੀ ਗੌਰਮੈਂਟ ਤੇ ਵੀ, ਅਸੀਂ ਵੋਟਾਂ ਪਾਈਆਂ ਨੇ, ਬਦਲਾਅ ਕੀਤਾ ਜੀ, ਤੇ ਸਾਡਾ ਵਿਕਾਸ ਹੋਵੇ। ਪਰ ਠੇਕੇਦਾਰ ਬਦਲ ਕੇ ਸਾਡਾ ਸਮੱਸਿਆ ਜਲਦੀ ਤੋਂ ਜਲਦੀ ਹੱਲ ਹੋਵੇ ਜੀ, ਨਹੀਂ ਫਿਰ ਅਸੀਂ ਆਪਦੇ ਪਿੰਡ ਪੱਧਰ ਤੇ ਕਰਾਂਗੇ, ਫਿਰ ਉਹ ਅਸੀਂ ਬਾਈਕਾਟ ਕਰਾਂਗੇ ਜੀ। ਧੰਨਵਾਦ ਜੀ ਸਾਰਿਆਂ ਦਾ, ਤੁਹਾਡਾ ਆਉਣ ਲਈ ਵੀਰੇ ਬਹੁਤ ਬਹੁਤ ਧੰਨਵਾਦ ਵੀਰੇ।